ਸਤਿ ਸ਼੍ਰੀ ਅਕਾਲ ਜੀ ਮੈਂ ਹਰਜੂਤ ਸਿੰਘ ਵਿਦਿਆ ਮੰਤਰੀ ਪੰਜਾਬ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤੇ ਡਾਇਰੈਕਟਿਡ ਹਾਈਰ ਐਜੂਕੇਸ਼ਨ ਵਿਦ ਦਾਪੋਰਟ ਆਫ ਐਨਆਈਸੀ ਅਸੀਂ ਇੱਕ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿਦਿਅਕ ادارےਾਂ ਦੇ ਵਿੱਚ ਦੇ ਰਹੇ ਹਾਂ ਜਿੰਨੇ ਵੀ ਡਾਕੂਮੈਂਟ ਅਟੈਸਟੇਸ਼ਨ ਹੁੰਦੀ ਸੀ ਅਗਰ ਆਪਾਂ ਕਿਤੇ ਵੀ ਸੰਨ ਰੂਲ ਹੈ ਵਿਦੇਸ਼ਾਂ ਚ ਆਪਣੇ ਸਰਟੀਫਿਕੇਟ ਨੂੰ ਕਿਉਂ ਨਹੀਂ ਸਾਡੇ ਕੋਲ ਪੰਜਾਬ ਸਕੂਲ এডੂਕੇਸ਼ਨ ਬੋਰਡ ਹਰ ਸਾਲ 3 ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ ਫਿਰ ਸਾਡੀ ਯੂਨੀਵਰਸਿਟੀਆਂ ਹੈ ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਵਿਦੇਸ਼ ਚ ਕਿਤੇ ਵੀ ਲੋੜ ਪੈ ਸਕਦੀ ਹੈ ਤੇ ਟੈਸਟੀਫਿਕੇਸ਼ਨ ਹੁੰਦੀ ਸੀ ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ੱਟਕੇ ਖਾਣੇ ਮੈਂਦੇ ਸੀ بار بار ਦਫ਼ਤਰਾਂ ਦੇ ਗੇੜੇ ਪੈਣਾ ਤੇ ਬੋਰਡ ਜਾਓ ਜਾਂ ਯੂਨੀਵਰਸਿਟੀ ਜਾਓ ਫਿਰ ਇੱਥੇ ਮਿਨੀ ਸੈਕਟਰੀਟ ਚੰਡੀਗੜ੍ਹ ਆਓ ਫਿਰ ਦਿੱਲੀ ਤੱਕ ਜਾਓ ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ ਜਿਹੜਾ ਜਿਹੜਾ ਇੱਕ ਸਰਵਲ ਹੋਟਲ ਹੈ ਸਿੰਪਲ ਸਿਰਫ ਕੁਝ ਪੈਸੇ 60 ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰ ਹੀ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ ਤੇ ਜਿਸ ਕੰਮ ਨੂੰ 3 ਮਹੀਨੇ ਲੱਗਦੇ ਸੀ ਏਜੰਟਾਂ ਦੇ ੱਟਕੇ ਖਾਓ ਹੁਣੋਂ ਘੱਟ ਸਿਰਫ ਇੱਕ ਹਫਤੇ ਤੋਂ 10 ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੱਤਾ ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਇਸ ਤੇ ਆਨਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿਦਿਅਕ ادارے ਪੰਜਾਬ ਦੇ ਵੀ ਵਿਲ ਬ੍ਰਿੰਗ ਇਟ ਆਨ ਬੋਰਡ ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਕਿਤੇ ਵੀ ਦੁਪਾ ਦੁਨੀਆ 'ਚ ਡੈਸਟੀਨੇਸ਼ਨ ਕਰਾਉਣੀ ਹੈ ਇਸ ਹੀ ਸਰਲ ਪੋਰਟਲ ਦੇ ਉੱਤੇ ਤੇ ਇਹਦਾ ਲਿੰਕ ਅ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਵੀ ਪਾ ਦਿੱਤਾ ਤੇ ਜਿਹੜਾ ਪੋਰਟਲ ਲਿੰਕ ਉਹ ਤਾਂ ਹੈ ਹੀ ਹੈ ਇਸ ਦੇ ਨਾਲ ਮੈਂ ਸਮਝਦਾ ਕਿ ਬਹੁਤ ਖੱਜਲ ਖੁਆਰੀ ਜਿਹੜੀ ਆ ਉਹ ਬਚੂਗੀ ਤੇ ਜਿਹੜਾ ਮਿਡਲਮੈਨ ਕਲਚਰ ਸੀ ਕਰਪਸ਼ਨ ਸੀ ਕਈ ਕਈ ਜੋ ਜੋ ਦੱਸਦੇ ਆ ਬੱਚੇ ਕਿ 5-5000 20-20000 ਰੁਪਏ ਵੀ ਜਿਹੜਾ ਉਹਦਾ ਖਰਚਾ ਆ ਜਾਂਦਾ ਉਹ ਕੰਮ ਹੁਣ ਸਿਰ ਸਭ ਤੋਂ ਵੱਡੀ ਗੱਲ ਘਰ ਬੈਠ ਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਤੇ ਬਹੁਤ ਮਿਨੀਮਲ ਫੀਸ ਦੇ ਉੱਤੇ ਜਿਹੜਾ 100 ਰੁਪਏ ਤੋਂ ਘੱਟ ਖਰਚੇ ਚ ਹੋ ਸਕਦਾ